ਗੁਰਦਾਸਪੁਰ ਦੇ ਬੀਕਾ ਨੇਰ ਚੌਂਕ ਵਿੱਚ ਸਥਿਤ ਸ਼ਹੀਦ ਪਾਰਕ ਦਾ ਨਿਰਮਾਣ ਕਰਕੇ ਨਗਰ ਕੌਂਸਲ ਗੁਰਦਾਸਪੁਰ ਨੂੰ ਜਲਦ ਕੀਤਾ ਜਾਵੇਗਾ ਲੋਕਰਪਨ ਕਿਹਾ ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਸਿੰਘ ਪਾੜਾ ਨੇ ਉਹਨਾਂ ਕਹੇ ਕਿ ਸ਼ਹੀਦੀ ਪਾਰਕ ਵਿੱਚ ਤੇਜ਼ੀ ਨਾਲ ਵਿਕਾਸ ਕਾਰਜ ਕਰਵਾਏ ਜਾ ਰਹੇ ਹਨ ਇਸ ਨੂੰ ਖੁੱਲਾ ਕਰਕੇ ਇਸ ਦੀ ਸੁੰਦਰਤਾ ਵਿੱਚ ਵਾਦਾ ਕਰਕੇ ਲੋਕਾਂ ਨੂੰ ਲੋਕਰਪਨ ਜਲਦੀ ਹੀ ਕਰ ਦਿੱਤਾ ਜਾਵੇਗਾ ਬਿਲਕੁਲ ਜੀ ਇਹ ਬੜੀ ਇਤਿਹਾਸਿਕ ਪਾਰਕਾ ਜਿਹੜੀ ਜਾ ਚੌਂਕ ਦੇ ਕੋਲ ਜਿਹੜੀ ਬੀਕਾ ਨੇਰ ਸ਼ਾਪ ਅਨਪੂਰਨਾ ਉਹਦੇ ਸਾਹਮਣੇ ਪਾਰਕਾ ਸੋ ਇਹ ਸ਼ਹੀਦਾਂ ਨੂੰ ਸਮਰਪਿਤ ਪਾਰਕਾ ਇੱਥੇ ਸਾਰੇ ਜਿੰਨੇ ਵੀ ਸ਼ਹੀਦ ਹੋਏ ਉਹਨਾਂ ਦੇ ਜਿਨ੍ਹਾਂ ਨੇ ਸ਼ਹੀਦੀ ਦਿੱਤੀ ਉਹਨਾਂ ਦੇ ਨਾਮ ਉਹਨਾਂ ਦਾ ਇਤਿਹਾਸ ਸਾਰਾ ਲਿਖਿਆ ਹੋਇਆ ਸੋ ਬੜੇ ਟਾਈਮ ਦਾ ਇਹ ਮਨ ਸੀਗਾ ਕਿ ਇਹਨੂੰ ਮੈਂ ਪਾਰਕ ਨੂੰ ਜਿਹੜਾ ਰੈਨੂਵੇਟ ਕਰਾਂ ਕਿਉਂਕਿ ਜਦੋਂ ਮੇਰੇ ਦਾਦਾ ਜੀ ਸਵਰਗੀ ਸਦਾ ਕਰਤਾਰ ਸਿੰਘ ਜੀ ਪਾੜਾ ਜਦੋਂ ਐਮਐਲਏ ਸੀ ਉਦੋਂ ਇਹ ਪਾਰਕ ਉਹਨਾਂ ਦੇ ਵੇਲੇ ਜਦੋਂ ਇਹ ਰੈਨੂਵੇਟ ਹੋਈ ਸੀ ਉਸ ਤੋਂ ਬਾਅਦ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਅੱਗੇ ਫਿਰ ਮੌਕਾ ਦਿੱਤਾ ਸਾਨੂੰ ਸੋ ਅੱਜੇ ਨਗਰ ਕੌਂਸਲ ਵੱਲੋਂ ਜਿਹੜਾ ਇਹ oprala ਕੀਤਾ ਗਿਆ ਇਹ پارک ਨੂੰ ਜਿਹੜਾ ਰੈਨੂਵੇਟ ਕਰ ਰਹੇ ਆ ਇਹਦੇ ਵਿੱਚ ਜਿਹੜਾ ਜੋ ਸਾਡੇ ਆਰਮੀ ਦੇ ਸਾਡੇ ਜਵਾਨ ਨੇ ਉਹਨਾਂ ਨੂੰ ਦਰਸਾਊਗਾ ਇਹ پارک ਕੀ ਸ਼ਹੀਦਾਂ ਬਾਰੇ ਜਿਹੜੇ ਜਿੰਨੇ ਸ਼ਹੀਦ ਹੋਏ ਉਹਨਾਂ ਦਾ ਵੀ ਸਾਰਾ ਦੁਬਾਰਾ ਪਲੇਟਸ ਲਗਾ ਕੇ ਉਹਨਾਂ ਦੇ ਨਾਮ ਤੇ ਉਸ ਤੋਂ ਇਲਾਵਾ ਸਟੈਚੂਜ਼ ਲਗਾਏ ਜਾਣਗੇ ਬੈਠਣ ਲਈ ਜਿਹੜਾ ਵਾ ਉਹ ਪ੍ਰਬੰਧ ਕੀਤਾ ਜਾ ਰਿਹਾ ਉਸ ਤੋਂ ਇਲਾਵਾ ਜਿਹੜਾ ਹਾਰਟੀਕਲਚਰ ਦਾ ਕੰਮ ਸਾਰੀ ਗ੍ਰੀਨਰੀ ਦਾ ਕੰਮ ਕੀਤਾ ਜਾ ਰਿਹਾ ਤਾਂ ਜੋ ਜਿਹੜੇ ਲੋਕ ਬਾਹਰ ਹੋਣ ਉਹ ਇੱਥੇ ਆਣ ਕੇ ਬੈਠਣ ਤੇ ਕਿਉਂਕਿ ਇਹ ਸ਼ਹਿਰ ਦਾ ਜਿਹੜਾ ਸੈਂਟਰ ਦਾ ਪਾਰਕ ਆ ਤੇ ਲੋਕ ਖੁਸ਼ੀ ਨੇ ਸਾਰੇ ਦੁਕਾਨਦਾਰ ਸਾਰੇ ਇੱਥੇ ਕਿ ਇਹਦੀ ਬੜੀ ਲੋੜ ਸੀ ਸੋ ਇਹ ਜਿਹੜਾ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਇਹਨੂੰ ਕੰਪਲੀਟ ਕਰ ਲਿਆ ਜਾਊਗਾ ਕੁੱਲ ਜਦੋਂ ਇੱਥੇ ਲੋਕ ਬੱਚੇ ਆਉਣਗੇ ਉਹਨਾਂ ਨੂੰ ਹੋਰ ਵੀ ਕੋਸ਼ਿਸ਼ ਕਰਾਂਗੇ ਇੱਥੇ ਕਈ ਸਾਡੇ ਬੜੇ ਵਿਦਵਾਨ ਨੇ ਉਹਨਾਂ ਨਾਲ ਸਲਾਹ ਕਰਾਂਗੇ ਕਿ ਹੋਰ ਵੀ ਇਹਦੇ ਵਿੱਚ ਜਿਹੜਾ ਵਾ ਕੋਈ ਨਵਾਂ ਆਪਾਂ ਆਰਮੀ ਨਾਲ ਰਿਲੇਟਡ ਆਪਣੇ ਦੇਸ਼ ਨਾਲ ਰਿਲੇਟਡ ਜਿਹੜਾ ਇਤਿਹਾਸ ਲੈ ਕੇ ਲਈਏ ਤਾਂ ਜੋ ਬੱਚਿਆਂ ਦਾ ਜਿਹੜਾ ਰੁਝਾਨ ਬੱਚਿਆਂ ਦੀ ਨੌਲੇਜ ਜਿਹੜੀ ਵਧੇ ਤਾਂ ਜੋ ਇੱਥੇ ਆਉਣ ਤੇ ਉਹਨਾਂ ਨੂੰ ਕੁਝ ਇੱਥੇ ਸਿੱਖਣ ਨੂੰ ਮਿਲੇ ਬਿਲਕੁਲ ਜੀ ਇਹ ਬ੍ਰਿਕਸ਼ ਜਿਹੜੇ ਆ ਇਹ ਬੜੇ ਪੁਰਾਣੇ ਬ੍ਰਿਕਸ਼ ਨੇ ਤੇ ਇਹ ਮੇਰਾ ਖਿਆਲ ਜਿਹੜਾ ਪੈਸੇ ਨਾਲ ਵੀ ਜਿਹੜਾ ਵਾ ਇਹ ਨਹੀਂ ਕਿਉਂਕਿ ਇਹਨੂੰ ਬੜਾ ਲੰਮਾ ਸਮਾਂ ਲੱਗਦਾ ਹੈ ਬ੍ਰਿਕਸ਼ਾਂ ਨੂੰ ਪਾਲਦਿਆਂ ਨੂੰ ਸੋ ਇਹਨਾਂ ਨੂੰ ਜਿਹੜਾ ਵਾ ਸ਼نگਾ ਕੇ ਵੀ ਪਾਰਕ ਦੇ ਵਿੱਚ ਜਿਹੜੀ ਆ ਰੋਸ਼ਨੀ ਇੱਥੇ ਧੁੱਪ ਵੀ ਆਏ ਗਰਮੀਆਂ ਦੇ ਵਿੱਚ ਇਹਨਾਂ ਦੇ ਰੁੱਖਾਂ ਦੇ ਥੱਲੇ ਜਿਹੜੇ ਲੋਕ ਬੈਠਣਗੇ ਸੋ ਇਸ ਕਰਕੇ ਇਹਨਾਂ ਨੂੰ ਵੀ ਅਸੀਂ ਉਸਾਂ ਹੀ ਬਰਕਰਾਰ ਰੱਖਿਆ ਇਹਦੇ ਵਿੱਚ ਲਾਈਟਿੰਗ ਕਰਾਂਗੇ ਕਿ ਰਾਤ ਨੂੰ ਜਦੋਂ ਲੋਕ ਬੈਠਣ ਤੇ ਬ੍ਰਿਕਸ ਜਿਹੜੇ ਆ ਉਹ ਸੋਹਣੇ ਲੱਗਣ ਬਿਲਕੁਲ ਜੀ ਭਾਈ ਲਾਲੋ ਜੀ ਚੌਂਗ ਦੇ ਵਿੱਚ ਵੀ ਕੰਮ ਲੱਗਾ ਉੱਥੇ ਅੱਜ ਗ੍ਰੀਨਰੀ ਦਾ ਕੰਮ ਜਿਹੜਾ ਉਹ ਕੰਪਲੀਟ ਕਰ ਲਿਆ ਗਿਆ ਆਉਣ ਵਾਲੇ ਦਿਨਾਂ ਦੇ ਵਿੱਚ ਥੋੜਾ ਬਹੁਤਾ ਰਹਿ ਗਿਆ ਜਲਦੀ ਇਹਦਾ ਤੇ ਉਹਦਾ ਅਦਗਟਨ ਕਰਾਂਗੇ ਉਸ ਤੋਂ ਬਾਅਦ ਜਿਹੜੀਆਂ ਹੋਰ ਪਾਰਕਸ ਆ ਉਹਨਾਂ ਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਕੀਤਾ ਜਾਏਗਾ